ਦੇਸ਼ ਵਿਆਪੀ ਹੜਤਾਲ ਜਿੰਦਾਬਾਦ। ਮਹਿੰਗਾਈ ਭ੍ਰਿਸ਼ਟਾਚਾਰ ਨੂੰ ਨੱਥ ਪਾਓ। ਮਹਿੰਗਾਈ ਭ੍ਰਿਸ਼ਟਾਚਾਰ ਨੂੰ ਨੱਥ ਪਾਓ। ਮਹਿੰਗਾਈ ਬੇਰੁਜ਼ਗਾਰੀ ਨੂੰ ਨੱਥ ਪਾਓ। ਤੇ ਕੰਮ ਕਰਦੇ ਮੁਲਾਜ਼ਮਾਂ ਨੂੰ ਪੱਕਾ ਕਰੋ। ਮੁਲਾਜ਼ਮ ਏਕਾ ਜ਼ਿੰਦਾਬਾਦ।
ਦੇਸ਼ ਵਿਆਪੀ ਹੜਤਾਲ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮਜ਼ਦੂਰਾਂ ਦਾ ਏਕਾ, ਮੁਲਾਜ਼ਮਾਂ ਦਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਹਾਂਜੀ, ਸਾਰੇ ਧਿਆਨ ਦਿਓ ਜੀ, ਸਾਰੇ ਧਿਆਨ ਦਿਓ। ਕੁੱਲ ਹਿੰਦ ਹੜਤਾਲ ਜਿੰਦਾਬਾਦ। ਮੁਲਾਜ਼ਮਾਂ, ਕਿਸਾਨਾਂ, ਮਜ਼ਦੂਰਾਂ ਦੀ ਕੁੱਲ ਹਿੰਦ ਹੜਤਾਲ ਜਿੰਦਾਬਾਦ। ਜੇਪੀਐਮ ਜਿੰਦਾਬਾਦ। ਜਨਤਕ ਜਥੇਬੰਦੀਆਂ ਦਾ ਸਾਂਝਾ ਮੋਰਚਾ ਜਿੰਦਾਬਾਦ। ਜਨਤਕ
ਮੈਂ ਲੈਕਚਰਰ ਮਨਜੀਤ ਸਿੰਘ, ਪ੍ਰਧਾਨ ਪੰਜਾਬ ਸਬਆਰਡੀਨੇਟ ਸਰਵਿਸਿਜ਼ ਫੈਡਰੇਸ਼ਨ ਮੁਕੇਰੀਆਂ ਇਕਾਈ। ਅਸੀਂ ਅੱਜ ਜੇਪੀਐਮਓ ਦੇ ਕਾਲ ਦੇ ਉੱਤੇ ਸਾਰੀਆਂ ਧਿਰਾਂ ਵੱਲੋਂ ਮੁਕੇਰੀਆਂ ਦੇ ਕਮੇਟੀ ਪਾਰਕ ਦੇ ਵਿੱਚ ਇੱਕ ਵਿਸ਼ਾਲ ਧਰਨਾ ਜਿਹੜਾ ਹੈ ਉਹਦਾ ਆਯੋਜਨ ਕੀਤਾ ਹੈ ਔਰ ਕਾਫੀ ਗਿਣਤੀ ਦੇ ਵਿੱਚ ਸਾਡੀਆਂ ਸਾਰੀਆਂ ਧਿਰਾਂ ਜਿਹੜੀਆਂ ਹੈਗੀਆਂ ਇੱਥੇ ਪਹੁੰਚੀਆਂ ਨੇ। ਇੱਥੇ ਪਹੁੰਚਣ ਦਾ ਮੇਨ ਮਕਸਦ ਜਿਹੜਾ ਸਾਡਾ ਇਹੀ ਹੈ ਕਿ ਸਰਕਾਰ ਦੀਆਂ ਜਿਹੜੀਆਂ ਗਲਤ ਨੀਤੀਆਂ ਹਨ ਜਾਂ ਸਰਕਾਰ ਦੀਆਂ ਜਿਹੜੀਆਂ ਮੁਲਾਜ਼ਮ ਜਾਂ ਕਿਸਾਨ ਵਿਰੋਧੀ ਜਿਹੜੀਆਂ ਨੀਤੀਆਂ ਹਨ, ਉਹਨਾਂ ਦਾ ਡਟ ਕੇ ਵਿਰੋਧ ਕੀਤਾ ਜਾਵੇ ਔਰ ਇਹਦੇ ਨਾਲ ਨਾਲ ਜੋ ਮੁਲਾਜ਼ਮਤ ਨੂੰ ਸਰਕਾਰ ਭੱਤੇ ਦੇ ਰਹੀ ਸੀ, ਉਹ ਸਾਰੇ ਭੱਤੇ ਜਿਹੜੇ ਹਨ ਉਹ ਕੱਟ ਲਏ ਗਏ ਹਨ। ਜੋ ਈਸੀਪੀ ਸਕੀਮ ਹੈ ਬਿਲਕੁਲ ਬੰਦ ਕੀਤੀ ਹੋਈ ਹੈ। ਜਿਹੜਾ ਪੈਨਸ਼ਨਾਂ ਦਾ 2.59 ਦਾ ਗੁਣਾਂਕ ਹੈ ਉਹ ਬੰਦ ਕੀਤਾ ਹੋਇਆ ਹੈ। ਕਹਿਣ ਤੋਂ ਭਾਵ ਕਿ ਮੁਲਾਜ਼ਮਾਂ ਨਾਲ, ਪੈਨਸ਼ਨਾਂ ਨਾਲ, ਕਿਸਾਨਾਂ ਦੇ ਨਾਲ ਜਿਹੜਾ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਸਰਕਾਰ ਜਿਹੜਾ ਸ਼ੋਸ਼ਣ ਕਰ ਰਹੀ ਹੈ, ਜਿਹਦੇ ਖਿਲਾਫ ਅਸੀਂ ਸਾਰੇ ਡਟ ਕੇ ਅੱਜ ਵੀ ਖੜ੍ਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਵੀ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜੇ ਸਰਕਾਰ ਇਸੇ ਤਰ੍ਹਾਂ ਹੀ ਕਰਦੀ ਰਹੀ ਤਾਂ ਆਉਣ ਵਾਲੇ ਸਮੇਂ 'ਚ ਇਸ ਤੋਂ ਵੀ ਵੱਡੇ ਇਕੱਠ ਜਿਹੜੇ ਆ ਸਰਕਾਰ ਦੇ ਖਿਲਾਫ ਕਰਕੇ ਤੇ ਸਰਕਾਰ ਦੀਆਂ ਨੀਤੀਆਂ ਦਾ ਵਿਰੋਧ ਜਿਹੜਾ ਕੀਤਾ ਜਾਏਗਾ ਔਰ ਇਹ ਕੰਮ ਉਦੋਂ ਤੱਕ ਚੱਲੇਗਾ ਜਦ ਤੱਕ ਸਰਕਾਰ ਸਾਡੀਆਂ ਮੰਗਾਂ ਪ੍ਰਤੀ ਸੁਹਿਰਦ ਜਿਹੜਾ ਉਹ ਨਹੀਂ ਹੋ ਜਾਂਦੀ। ਧੰਨਵਾਦ।
ਮੈਂ ਰਜਤ ਮਹਾਜਨ, ਪ੍ਰਧਾਨ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਬਲਾਕ ਮੁਕੇਰੀਆਂ। ਅਸੀਂ ਅੱਜ ਜੇਪੀਐਮਓ ਦੇ ਸੱਦੇ ਤੇ ਇਕੱਠੇ ਹੋਏ ਹਾਂ। ਦੇਸ਼ ਵਿਆਪੀ ਹੜਤਾਲ ਹੈ। 25 ਕਰੋੜ ਮੁਲਾਜ਼ਮ ਜਿਹੜੇ ਹੈ, ਵਿੱਚੇ ਕਿਸਾਨ, ਮਜ਼ਦੂਰ, ਮੁਲਾਜ਼ਮ ਜਥੇਬੰਦੀਆਂ ਜਿਹੜੀਆਂ ਮਿਲ ਕੇ ਅੱਜ ਪੂਰੇ ਦੇਸ਼ ਵਿੱਚ ਪ੍ਰਦਰਸ਼ਨ ਕਰ ਰਹੀਆਂ ਹਨ। ਤੇ ਇਸ ਦੇ ਤਹਿਤ ਅਸੀਂ ਹੁਣ ਇੱਥੋਂ ਥੋੜ੍ਹਾ ਦੇਰ ਬਾਅਦ ਮਾਰਚ ਵੀ ਕਰਾਂਗੇ। ਤੇ ਮੰਗਾਂ ਆ ਜਿਹੜੀਆਂ, ਉਹ ਪੁਰਾਣੀ ਪੈਨਸ਼ਨ ਦਾ ਅਧੂਰਾ ਨੋਟੀਫਿਕੇਸ਼ਨ ਕੀਤਾ ਹੈ ਸਰਕਾਰ ਨੇ, ਉਹ ਵੀ ਜਿਹੜਾ ਹੈ ਅਜੇ ਤੱਕ ਪੂਰਾ ਨਹੀਂ ਕੀਤਾ। 18 ਨਵੰਬਰ 2022 ਦਾ ਅਧੂਰਾ ਨੋਟੀਫਿਕੇਸ਼ਨ ਹੈ। ਮੰਗਾਂ ਸਾਡੀਆਂ ਜਿਹੜੀਆਂ ਅਜੇ ਤੱਕ ਕੋਈ ਵੀ ਕਿਸੇ ਵੀ ਪ੍ਰਕਾਰ ਦੀਆਂ, ਨਾ ਆਸ਼ਾ ਵਰਕਰ, ਨਾ ਮਿਡ ਡੇ ਮੀਲ ਵਰਕਰ ਦਾ ਮਾਨ ਭੱਤਾ ਦੁੱਗਣਾ ਕੀਤਾ, ਨਾ ਕੋਈ ਭਰਤੀਆਂ ਰੈਗੂਲਰ ਕਰ ਰਹੇ ਹੈ ਔਰ ਸਕੇਲ ਵੀ ਸੈਂਟਰ ਦੇ ਦੇ ਰਹੇ ਹੈ। ਸਾਡੀਆਂ ਜਿਹੜੀ ਹੈ ਮੰਗ ਇਹੀ ਹੈ ਕਿ ਇਹਨਾਂ ਨੂੰ ਰੱਦ ਕੀਤਾ ਜਾਵੇ ਤੇ ਜਿਹੜਾ ਹੈ ਰੈਗੂਲਰ ਭਰਤੀਆਂ ਕੀਤੀਆਂ ਜਾਣ ਤੇ ਜਿਹੜੇ ਮੁੱਦੇ ਹੈ ਕਿਸਾਨੀ ਦੇ ਜਾਂ ਲੇਬਰ ਕਾਨੂੰਨ ਚਾਰ ਜਿਹੜੇ ਆ, ਉਹ ਰੱਦ ਕੀਤੇ ਜਾਣ ਤੇ ਕੌਮੀ ਸਿੱਖਿਆ ਨੀਤੀ 2020 ਨੂੰ ਜਿਹੜੇ ਹੈ ਜੋ ਕਿ ਇਹਨਾਂ ਫਟਾਫਟ ਇਹ ਵੀ ਮੁੱਖ ਮੰਤਰੀ ਵੀ ਜਿਹੜਾ ਉਹ ਸਟਾਲਿਨ ਦੀ ਤਰ੍ਹਾਂ ਆਪਣਾ ਵੱਡਾ ਦਿਲ ਦਿਖਾਵੇ। ਸਟਾਲਿਨ ਨੇ ਕਿਹਾ ਕਿ ਚਾਹੇ ਮੈਨੂੰ ਕੇਂਦਰ 10,000 ਕਰੋੜ ਵੀ ਦੇ ਦੇਵੇ ਤੇ ਮੈਂ ਸਿੱਖਿਆ ਨੀਤੀ ਜਿਹੜੀ ਲਾਗੂ ਨਹੀਂ ਕਰਨੀ, ਕੌਮੀ ਸਿੱਖਿਆ ਨੀਤੀ। ਤੇ ਮੁੱਖ ਮੰਤਰੀ ਨੂੰ ਵੀ ਵੱਡਾ ਦਿਲ ਕਰਕੇ ਜਿਹੜੀ ਕੌਮੀ ਸਿੱਖਿਆ ਨੀਤੀ ਹੈ ਜਿਹੜੀ ਇਹ ਬੰਦ ਕਰਨੀ ਚਾਹੀਦੀ ਹੈ ਤੇ ਜਿਹੜੇ ਮੁੱਦੇ ਹੈ ਉਹ ਪੇਂਡੂ ਭੱਤਾ, ਡੀਏ, ਉਹ ਸਾਰੇ ਜਿਹੜੇ ਉਹਦਾ ਹੱਲ ਕੀਤਾ ਜਾਏ, ਪੇ ਕਮਿਸ਼ਨ ਦੇ ਬਕਾਏ ਤੁਰੰਤ ਜਾਰੀ ਕੀਤੇ ਜਾਣ। ਧੰਨਵਾਦ।